ਹਾਂਜੀ ਬਾਬੇ, ਸਤਿ ਸ੍ਰੀ ਅਕਾਲ ਸਾਰੇ ਭੈਣ ਭਾਈਆਂ ਨੂੰ। ਹੋਰ ਸਭ ਠੀਕ ਠਾਕ? ਅਸੀਂ ਜੀ ਪਿੰਡ ਰਾੜਾ ਸਾਹਿਬ ਦੇ ਨਾਲ ਸਿਆੜ ਸਾਹਿਬ ਸਾਡਾ ਪਿੰਡ ਆ ਜੀ। ਅਸੀਂ ਖੜ੍ਹੇ ਹਾਂ ਗੁਰੂ ਘਰ, ਛੇ ਛੇਵੇਂ ਗੁਰੂਆਂ ਦਾ ਗੁਰਦੁਆਰਾ ਜੀ ਇੱਥੇ, ਛੇਵੇਂ ਹਰਗੋਬਿੰਦ, ਸ਼੍ਰੀ ਹਰਗੋਬਿੰਦ ਜੀ ਦਾ ਇਤਿਹਾਸਕ ਗੁਰਦੁਆਰਾ ਬਾਬੇ ਜੀ ਪਿੰਡ ਸਿਆੜ ਸਾਹਿਬ। ਛੇਵੇਂ ਪਾਤਸ਼ਾਹ ਜੀ ਮਹਾਰਾਜ ਦਾ ਯੁੱਧ ਲੜ ਕੇ ਆਏ ਸੀ ਇੱਥੇ। ਦਿਲਬਾਗ ਘੋੜਾ ਇੱਥੇ ਜ਼ਖਮੀ ਹੋ ਕੇ ਜ਼ਖਮੀ ਹੋਇਆ ਹੋਇਆ ਸੀਗਾ, ਇੱਥੇ ਆ ਕੇ ਦਮ ਤੋੜਤਾ ਸੀ ਘੋੜੇ ਨੇ। ਇੱਥੇ ਮਹਾਰਾਜ ਦੇ ਕੁਛ ਘੜੀਆਂ ਠਹਿਰੇ ਨੇ ਤੇ ਦਿਲਬਾਗ ਘੋੜਾ ਇੱਥੇ ਦਫਨਾਇਆ ਸੀਗਾ। ਤੇ ਭਗਰੂਆਂ ਨੇ, ਭਗਰੂਆਂ ਦਾ ਬਾਗ ਸੀਗਾ ਜੀ ਇੱਥੇ, ਤੇ ਉਸ ਕਰਕੇ ਉਹਨਾਂ ਨੇ ਗੁਰੂ ਸਾਹਿਬ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ, ਪਰ ਜਦੋਂ ਰੋਕਣ ਲੱਗੇ ਤਾਂ ਉਹ ਹਾਰਟ ਅਟੈਕ ਦੀ ਬਿਮਾਰੀ ਨਾਲ ਮਰ ਗਏ। ਤੇ ਮਹਾਰਾਜ ਦੇ ਬਚਨ ਹੋਏ ਸੀ, ਭਾਈ ਇੱਥੇ ਤੂੰ ਕੌਣ ਰੋਕਣ ਵਾਲਾ, ਇੱਥੇ ਤਾਂ ਮੇਲੇ ਲੱਗਿਆ ਕਰਨਗੇ। ਹੁਣ ਪਲੱਸ ਟੂ ਦਾ ਸਕੂਲ ਵੀ ਇੱਥੇ, ਨਿਸ਼ਾਨ ਸਾਹਿਬ ਦੋ ਨੇ, ਕਿਉਂ ਜਿੱਥੇ ਵੀ ਛੇਵੇਂ ਪਾਤਸ਼ਾਹ ਜੀ ਦਾ ਗੁਰੂ ਘਰ ਨੇ
ਉਧਰ ਮੱਥਾ ਟੇਕਣ ਨੂੰ ਪੈਸੇ ਦੇ।
ਉੱਥੇ ਦੋ ਹੀ ਦੋ ਨਿਸ਼ਾਨ ਸਾਹਿਬ ਹੁੰਦੇ ਨੇ, ਇੱਕ ਮੀਰੀ ਦਾ ਇੱਕ ਪੀਰੀ ਦਾ। ਕਿਉਂ ਗੁਰੂ ਸਾਹਿਬ ਨੇ ਆਪ ਤਲਵਾਰਾਂ ਦੋ ਪਾਈਆਂ ਨੇ, ਬਾਬਾ ਬੁੱਢਾ ਜੀ ਨੇ ਦੇ ਬਚਨ ਨਾਲ ਹੋਏ ਸੀਗੇ ਮਾਤਾ ਗੰਗਾ ਜੀ ਦੇ ਕੁੱਖੋਂ, ਇਹ ਆਪਾਂ ਨੂੰ ਪਤਾ ਹੀ ਆ। ਉਹਨਾਂ ਨੇ ਗੁਰਤਿਲਕ ਕੀਤਾ। ਬਾਬਾ ਬੁੱਢਾ ਜੀ ਦਾ ਬਹੁਤ ਲੰਬਾ ਚੌੜਾ ਇਤਿਹਾਸ ਆ। ਇੱਕ ਬ੍ਰਹਮ ਗਿਆਨੀ ਹੋਏ ਨੇ ਬਾਬਾ ਬੁੱਢਾ ਜੀ, ਜਿਨ੍ਹਾਂ ਨੇ ਛੇ ਪਾਤਸ਼ਾਹੀਆਂ, ਪੰਜ ਪਾਤਸ਼ਾਹੀਆਂ ਦਾ ਰਾਜ ਤਿਲਕ ਕੀਤਾ, ਗੁਰੂ ਨਾਨਕ ਦੇ ਸੇਵਾਦਾਰ ਬਣ ਕੇ ਰਹੇ ਨੇ। ਤੇ ਇਹ ਆ ਬਾਬਾ ਜੀ ਘੋੜਾ ਸਾਹਿਬ, ਜਿੱਥੇ ਦਫਨਾਇਆ ਸੀ ਦਿਲਬਾਗ ਘੋੜਾ। ਮਹਾਰਾਜ ਦਾ ਯੁੱਧ ਲੜ ਕੇ ਆਏ ਸੀ ਮਹਾਰਾਜ ਇੱਥੇ। ਲੰਘਦੇ ਲੰਘਦੇ ਇੱਥੇ ਕੁਛ ਟਾਈਮ ਠਹਿਰਾਓ ਕੀਤਾ ਸੀਗਾ, ਤੇ ਲੋਕਾਂ ਉਹਨਾਂ ਦੀ ਯਾਦ 'ਚ ਪ੍ਰਤਿਮਾ ਬਣਾਈ ਹੋਈ ਉਹਨਾਂ ਦੀ, ਘੋੜਾ ਸਾਹਿਬ। ਤੇ ਖੁਦ ਮਹਾਰਾਜ ਛੇਵੇਂ ਨਾਨਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਰਾਏ ਜੀ ਦਾ ਸਰੂਪ ਆ ਬਾਬਾ ਜੀ, ਦਰਸ਼ਨ ਕਰੋ। ਖੁਦ ਕਹਿੰਦਾ ਇੱਥੇ ਮਹਾਰਾਜ ਕੁਛ ਟਾਈਮ ਰਹੇ ਇੱਥੇ ਘੋੜਾ ਸਾਹਿਬ ਤੇ ਛੇਵੇਂ ਪਾਤਸ਼ਾਹ ਜੀ ਦਾ ਸਰੂਪ, ਛੇਵੇਂ ਪਾਤਸ਼ਾਹ ਦੀ ਸ਼ਸਤਰ ਪਏ ਨੇ ਉਹ ਟਾਈਮ ਦੇ, ਸ੍ਰੀ ਸਾਹਿਬ, ਢਾਲਾਂ, ਚੱਕਰ। ਤੇ ਇੱਥੋਂ ਕੁਛ ਘੜੀਆਂ ਰਹਿ ਕੇ ਫਿਰ ਮਹਾਰਾਜ ਗਾਹਾਂ ਚਾਲੇ ਪਾ ਗਏ ਸੀਗੇ। ਘੋੜਾ ਦਮ ਤੋੜ ਗਿਆ ਸੀ ਤੇ ਸ਼ਹੀਦ ਹੋ ਗਿਆ ਸੀਗਾ, ਪਿੱਛੋਂ ਜ਼ਖਮੀ ਆਇਆ ਸੀਗਾ ਯੁੱਧ ਚੋਂ, ਤੇ ਮੇਰੇ ਮਹਾਰਾਜ ਸਿੰਘਾਂ ਨਾਲ ਗਾਹਾਂ ਚਾਲੇ ਪਾ ਗਏ ਸੀ ਇੱਥੋਂ। ਇਹ ਹੈ ਬਾਬਾ ਜੀ ਇਤਿਹਾਸਕ ਗੁਰਦੁਆਰਾ ਸਾਡੇ ਪਿੰਡ ਛੇਵੇਂ ਪਾਤਸ਼ਾਹ ਜੀ ਦਾ। ਆਪ ਕਲਾ ਧਾਰ ਨਾਰਾਇਣ ਜਗ ਮੇ ਪਰਵਰਿਓ, ਨਿਰੰਕਾਰ ਅਕਾਲ ਜੋਤ ਜਗ ਮੰਡਲ ਕਰਿਓ। ਉਹ ਪਰਮਾਤਮਾ ਨਿਰੰਕਾਰ ਛੇਵੇਂ ਨਾਨਕ ਇੱਥੇ ਆਏ ਹੋਏ ਨੇ। ਯਾਨੀ ਮੇਰੀ ਤਾਂ ਭਾਵਨਾ ਇਹ ਆ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ, ਉੱਥੇ ਜਿੱਥੇ ਮਰਜ਼ੀ ਆਪਾਂ ਸੁੱਖ ਨਹੀਂ ਸੁੱਖ ਸਕਦੇ, ਕਿ ਸੁੱਖ ਸਿੱਖ ਧਰਮ 'ਚ ਨਹੀਂ ਹੈਗੀ। ਆਪਾਂ ਕੌਣ ਹੁੰਦੇ ਆ ਵੀ ਬਾਬਾ ਜੀ ਮੇਰਾ ਆਹ ਕੰਮ ਕਰ ਦਿਓ, ਮੈਂ ਤੇਰੇ ਆਹ ਚੜਾਊਂਗਾ। ਸ੍ਰਿਸ਼ਟੀ ਦੇ ਮਾਲਕ ਨੂੰ ਆਪਾਂ ਕੋਈ ਪੱਖਾ ਦਾਨ ਕਰ ਦਈਏ, ਆਪਣੀ ਕਿਹੜੀ ਔਕਾਤ ਆ? ਇਹਦਾ ਅਰਦਾਸ ਬੇਨਤੀ ਆ। ਮੇਰੀ ਭਾਵਨਾ ਇਹ ਹੈ ਵੀ ਆਪਾਂ ਅਰਦਾਸ ਬੇਨਤੀ ਕਰੀਏ, ਨਹੀਂ ਇਹ ਹੋ ਸਕਦਾ ਵੀ ਬੰਦੇ ਦਾ ਕੰਮ ਕਾਰਜ ਸਿਰੇ ਨਾ ਚੜ੍ਹੇ। ਹਾਂਜੀ, ਤੇ ਮੇਰਾ ਵੀਰ ਜੋ ਵੀ ਮੇਰੀ ਵੀਡੀਓ ਦੇਖਦੇ ਨੇ, ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਜਾਂ ਨਹੀਂ। ਬਈ ਚੱਜ ਦੀ ਚੀਜ਼ ਦਿਖਾ, ਇਹ ਕੀ ਦਿਖਾਈ ਜਾਂਦਾ ਸਾਨੂੰ, ਦੱਸਿਓ ਮੇਰਾ ਵੀਰ ਕਮੈਂਟ ਕਰਕੇ, ਸਬਸਕ੍ਰਾਈਬਰ ਕਰਿਓ ਤੇ ਆਹ ਜ਼ਰੂਰ ਦੱਸਿਓ। ਇਹ ਬਾਬਾ ਜੀ ਇਹ ਦੋ ਨਿਸ਼ਾਨ ਸਾਹਿਬ ਨੇ ਆਪਣੇ, ਮੈਂ ਇਹ ਦੇ ਦੇਣਾ ਵੀ ਇੱਕ ਨਿਸ਼ਾਨ ਸਾਹਿਬ ਛੋਟਾ ਇੱਕ ਵੱਡਾ, ਮੈਨੂੰ ਪਤਾ ਨਹੀਂ ਇਹ ਕਿਉਂ ਨੇ, ਕਿਉਂ ਇੱਕ ਨਿਸ਼ਾਨ ਸਾਹਿਬ ਵੱਡਾ, ਆਹ ਦੇਖੋ ਪਰਲਾ ਨਿਸ਼ਾਨ ਸਾਹਿਬ ਵੱਡਾ, ਉਰਲਾ ਛੋਟਾ। ਵੀ ਇਹਨਾਂ ਦਾ ਕੀ ਹੈਗਾ ਸਿੱਖ ਧਰਮ ਨਾਲ, ਵੀ ਕੀ ਇਹਦੀ ਵਿਚਾਰਧਾਰਾ ਗੁਰੂਆਂ ਦੀ, ਦੱਸਿਓ ਕਮੈਂਟ ਕਰਕੇ ਜ਼ਰੂਰ। ਵੀ ਇੱਕ ਨਿਸ਼ਾਨ ਸਾਹਿਬ ਛੋਟਾ ਇੱਕ ਵੱਡਾ, ਇਹ ਤਾਂ ਆਪਾਂ ਨੂੰ ਪਤਾ ਵੀ ਇੱਕ ਮੀਰੀ ਦਾ ਇੱਕ ਪੀਰੀ ਦਾ, ਭਗਤੀ ਦਾ ਸ਼ਕਤੀ ਦਾ, ਸੰਤ ਸਿਪਾਹੀ, ਤੇ ਪਰ ਆਹ ਨਹੀਂ ਪਤਾ ਵੀ ਨਿਸ਼ਾਨ ਸਾਹਿਬ ਇੱਕ ਛੋਟਾ ਇੱਕ ਵੱਡਾ ਕਿਉਂ ਹੁੰਦਾ। ਕਮੈਂਟ ਕਰਕੇ ਦੱਸਿਓ ਜ਼ਰੂਰ ਜਿਹੜਾ ਮੇਰੇ ਵੀਰ ਨੂੰ ਪਤਾ। ਇੱਕ ਨਿਸ਼ਾਨ ਸਾਹਿਬ ਆਪਸ ਵਿੱਚ ਕੁਛ ਨਾ ਕੁਛ ਫਰਕ ਹੁੰਦਾ, ਕਿਸੇ ਪਤਲਾ ਲਾਇਆ ਹੋਇਆ, ਇੱਕ ਮੋਟਾ ਲਾਇਆ ਹੋਇਆ, ਇੱਕ ਥੋੜ੍ਹਾ ਬਹੁਤਾ ਅੰਤਰ ਨੇ ਛੋਟੇ ਵੱਡੇ 'ਚ। ਇਹ ਆ ਜੀ ਸਾਡੇ ਪਿੰਡ ਸਿਆੜ ਸਾਹਿਬ ਜੱਦੀ ਗੁਰਦੁਆਰਾ, ਗੁਰੂ ਸਾਹਿਬ ਇੱਥੇ ਆਏ ਨੇ। ਸਾਡੇ ਪਿੰਡ ਬਾਬਾ ਜੀਤ ਹੁੰਦਾ, ਉਹਨਾਂ ਦਾ ਭਾਵਨਾ ਸੀਗੀ ਵੀ ਭਾਈ ਛੇਵੇਂ ਪਾਤਸ਼ਾਹ ਸਵੇਰੇ ਢਾਈ ਵਜੇ ਆਉਂਦੇ ਨੇ, ਪੌੜ ਖੜਕਦਾ, ਤੇ ਇੱਥੇ ਫਿਰ ਉਹ ਟਿੱਕੀ ਦਾਤਣ ਕਛਹਿਰਾ ਤੇ ਤੌਲੀਆ ਰੱਖ ਕੇ ਸੌਂਦੇ ਸੀ ਬਾਬਾ ਜੀਤ। ਤੇ ਉਹ ਉਹਨਾਂ ਦੀ ਭਾਵਨਾ ਸੀ ਮੰਨਣ ਦੀ ਵੀ ਇੱਥੇ ਗੁਰੂ ਸਾਹਿਬ ਆਉਂਦੇ ਢਾਈ ਵਜੇ, ਟੂਟੀਆਂ ਖੜਕਦੀਆਂ ਨੇ ਸਵੇਰ ਨੂੰ, ਕਛਹਿਰਾ ਗਿੱਲਾ ਪਿਆ ਹੁੰਦਾ, ਸੁੱਕਾ ਹੁੰਦਾ ਨਹੀਂ, ਤੌਲੀਆ ਗਿੱਲਾ, ਦਾਤਣ ਹੋਈ, ਸਾਬਣ ਲੱਗੀ ਹੋਈ। ਕਿਉਂ ਇਹ ਅਧਿਆਤਮਿਕ ਦੁਨੀਆ ਦਾ ਉਹ ਨਹੀਂ ਪਤਾ ਲੱਗਦਾ ਵੀ ਜਿਹੜਾ ਕੋਈ ਪਰਮਾਤਮਾ ਨਾਲ ਜੁੜਿਆ ਹੋਇਆ, ਹੁਣ ਆਪਣੇ ਵਰਗੇ ਨੂੰ ਇਹਨਾਂ 'ਚ ਪਤਾ ਲੱਗਦਾ। ਹੁਣ ਵੀ ਰੱਖਦੇ ਨੇ, ਹੁਣ ਮੈਨੂੰ ਆ ਹੁਣ ਅੱਜ ਦਾ ਨਹੀਂ ਪਤਾ, ਪਰ ਮੈਂ ਸੁਣਿਆ ਵੀ ਹੁਣ ਵੀ ਗ੍ਰੰਥੀ ਸਿੰਘ ਰੱਖਦੇ ਨੇ ਕਛਹਿਰਾ ਸਾਬਣ।
ਤੇ ਪਲੱਸ ਟੂ ਤੱਕ ਮੁੰਡਿਆਂ ਦਾ ਸਕੂਲ ਹੈ ਇੱਥੇ ਸਿਆੜ ਸਾਹਿਬ, ਝੰਮਟ ਵਾਲੇ ਰਾਹ ਤੇ, ਅੱਧਾ ਕਿਲੋਮੀਟਰ ਬਾਹਰ। ਤੇ ਮੇਰੇ ਭੈਣ ਭਾਈ ਦਾ ਕਿਸੇ ਦਾ ਗੇੜਾ ਲੱਗੇ। ਇਹ ਨਹੀਂ ਛੇਵੇਂ ਪਾਤਸ਼ਾਹ ਗੁਰੂ ਭਾਰੀ, ਜਿਨ੍ਹਾਂ ਨੂੰ ਕਿਹਾ ਸੀਗਾ ਬਾਬਾ ਬੁੱਢਾ ਜੀ ਨੇ ਵੀ ਦਲ ਭੰਜਨ ਗੁਰ ਸੂਰ ਆਪਣੇ ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਦਲ ਭੰਜਨ ਗੁਰ ਸੂਰਮਾ ਬੜੀ। ਅਰਜਨ ਕਾਇਆ ਪਲਟ ਕੇ ਰੂਪ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਤੇ ਦੱਸਿਓ ਮਹਾਰਾਜ ਕਿ ਮੇਰੀ ਸਟੋਰੀ ਹੈ, ਗਾਹਾਂ ਮੈਂ ਇਹੋ ਜਿਹੀਆਂ ਫਿਰ ਤੁਹਾਨੂੰ ਪਾਇਆ ਕਰੂੰ ਸਿੱਖ ਇਤਿਹਾਸ ਤੇ, ਤੁਹਾਨੂੰ ਵਧੀਆ ਲੱਗਣਗੀਆਂ। ਅਲੱਗ ਅਲੱਗ ਅਠਾਰ੍ਹਵੀਂ ਸਦੀ ਦਾ ਇਤਿਹਾਸ ਬਾਬਾ ਫੂਲਾ ਸਿੰਘ ਦਾ, ਜਥੇਦਾਰ ਜੀ ਦਾ, ਸ਼ੇਰੇ ਪੰਜਾਬ ਦਾ, ਮੁਲਤਾਨ ਦੀ ਜੰਗ, ਜੋ ਜੋ ਵੀ ਮੈਨੂੰ ਪਤਾ ਮਹਾਰਾਜ ਨੇ ਸੋਝੀ ਦਿੱਤੀ ਆ। ਤੇ ਠੀਕ ਆ ਜੀ, ਦੱਸਿਓ ਕਮੈਂਟਾਂ 'ਚ ਕਿਵੇਂ ਲੱਗਿਆ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।